ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕਰੀ ਸੀ ਕਿ ਪੰਡਿਤ ਸ਼ਿਵਦੱਤ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਰਾਮਚੰਦਰ ਦੇ ਰੂਪ ਵਿੱਚ ਦਰਸ਼ਨ ਕਿਉਂ ਦਿੱਤੇ ਸਨ। ਸੋ ਅੱਜ ਅਸੀਂ ਗੱਲ ਕਰਾਂਗੇ ਰਾਜਾ ਫਤਿਹ ਚੰਦ ਮੈਣੀ ਅਤੇ ਉਸ ਦੀ ਰਾਣੀ ਬਾਰੇ। ਰਾਜਾ ਫਤਿਹ ਚੰਦ ਮੈਣੀ ਨੇ ਆਪਣਾ ਘਰ ਸਤਿਗੁਰਾਂ ਜੀ ਨੂੰ ਕਿਉਂ ਅਰਪਣ ਕਰ ਦਿੱਤਾ ਸੀ? ਇੱਕ ਦਿਨ ਸਤਿਗੁਰੂ ਜੀ ਆਪਣੇ ਹਾਣੀਆਂ ਦੇ ਨਾਲ ਗੰਗਾ ਘਾਟ ਉੱਤੇ ਖੇਡ ਰਹੇ ਸਨ ਤੇ ਉੱਥੇ ਰਾਜਾ ਫਤਿਹ ਚੰਦ ਮੈਣੀ ਦੀ ਰਾਣੀ ਇਸ਼ਨਾਨ ਕਰਨ ਆਏ ਹੋਏ ਸਨ। ਜਦੋਂ ਰਾਣੀ ਨੇ ਆਪ ਜੀ ਨੂੰ ਵੇਖਿਆ ਤਾਂ ਆਪ ਜੀ ਉੱਪਰ ਮੋਹਿਤ ਹੋ ਗਏ, ਕਿਉਂਕਿ ਰਾਣੀ ਦੇ ਘਰ ਕੋਈ ਸੰਤਾਨ ਨਹੀਂ ਸੀ। ਉਸ ਦੇ ਮਨ ਵਿੱਚ ਇਹ ਇੱਛਾ ਜਾਗੀ ਕਿ ਜੇਕਰ ਉਹਨਾਂ ਦੇ ਘਰ ਇਹਨਾਂ ਵਰਗਾ ਪੁੱਤਰ ਪੈਦਾ ਹੋਵੇ ਤਾਂ ਉਹ ਵਡਭਾਗਣ ਹੋਣ। ਜਦੋਂ ਤੋਂ ਲੋਕਾਂ ਨੇ ਪੰਡਿਤ ਸ਼ਿਵਦੱਤ ਦੀ ਦਰਸ਼ਨ ਪ੍ਰੀਖਿਆ ਵਾਲੀ ਗੱਲ ਸੁਣੀ ਸੀ ਤਾਂ ਲੋਕਾਂ ਵਿੱਚ ਵਿਸ਼ਵਾਸ ਹੋਰ ਵੀ ਦ੍ਰਿੜ ਹੋ ਗਿਆ ਸੀ ਅਤੇ ਹਰ ਦੇ ਮਨ ਵਿੱਚ ਇਹੀ ਚੱਲਦਾ ਰਹਿੰਦਾ ਸੀ ਕਿ ਸਮਾਂ ਮਿਲੇ ਤਾਂ ਅਸੀਂ ਸਤਿਗੁਰਾਂ ਜੀ ਤੋਂ ਆਪਣੀਆਂ ਆਸਾਂ ਮੁਰਾਦਾਂ ਮਨੋਕਾਮਨਾ ਪੂਰੀਆਂ ਕਰਵਾਈਏ। ਇਹਨਾਂ ਇੱਛਾਵਾਂ ਵਿੱਚੋਂ ਇੱਕ ਇੱਛਾ ਰਾਣੀ ਫਤਿਹ ਚੰਦ ਮੈਣੀ ਦੀ ਵੀ ਸੀ। ਉਸ ਦੇ ਘਰ ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਸੀ। ਸਭ ਪਦਾਰਥ ਹੁੰਦਿਆਂ ਹੋਏ ਵੀ ਇੱਕ ਬਾਲਕ ਦੀ ਘਾਟ ਸੀ। ਰਾਜਾ ਫਤਿਹ ਚੰਦ ਮੈਣੀ ਅਤੇ ਉਸ ਦੀ ਰਾਣੀ ਨੇ ਜਦੋਂ ਤੋਂ ਪੰਡਿਤ ਸ਼ਿਵਦੱਤ ਵਾਲੀ ਦਰਸ਼ਨ ਪ੍ਰੀਖਿਆ ਵਾਲੀ ਗੱਲ ਸੁਣੀ ਤਾਂ ਉਹ ਸਤਿਗੁਰੂ ਜੀ ਦੇ ਪੱਕੇ ਸ਼ਰਧਾਲੂ ਹੋ ਗਏ ਅਤੇ ਦਿਨ ਰਾਤ ਉਹਨਾਂ ਦੀ ਭਗਤੀ ਕਰਨ ਲੱਗ ਪਏ। ਪੰਡਿਤ ਸ਼ਿਵਦੱਤ ਅੱਗੇ ਵੀ ਹੱਥ ਜੋੜ ਕੇ ਬੇਨਤੀਆਂ ਕਰਦੇ ਕਿ ਸਾਨੂੰ ਸਤਿਗੁਰਾਂ ਜੀ ਤੋਂ ਪੁੱਤਰ ਦਾ ਵਰ ਦਵਾਓ, ਪਰ ਪੰਡਿਤ ਸ਼ਿਵਦੱਤ ਉਹਨਾਂ ਨੂੰ ਧੀਰਜ ਦਿੰਦਾ ਰਹਿੰਦਾ ਸੀ ਕਿ ਸਤਿਗੁਰੂ ਜੀ ਸਭ ਜਾਣੀ ਜਾਣ ਨੇ, ਸਭ ਦੇ ਦਿਲਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਤੁਸੀਂ ਘਰ ਬੈਠ ਕੇ ਹੀ ਉਹਨਾਂ ਨੂੰ ਪਿਆਰ ਅਤੇ ਸ਼ਰਧਾ ਨਾਲ ਉਹਨਾਂ ਦੀ ਭਗਤੀ ਕਰੋ। ਸਤਿਗੁਰੂ ਜੀ ਪ੍ਰੇਮ ਵਸ ਹੋ ਕੇ ਆਪ ਹੀ ਤੁਹਾਡੇ ਘਰ ਆਉਣਗੇ। ਪੰਡਿਤ ਸ਼ਿਵਦੱਤ ਦੀ ਇਹ ਗੱਲ ਮੰਨ ਕੇ ਰਾਜਾ ਫਤਿਹ ਚੰਦ ਮੈਣੀ ਅਤੇ ਰਾਣੀ ਸਤਿਗੁਰਾਂ ਦੀ ਭਗਤੀ ਵਿੱਚ ਲੱਗ ਗਏ ਅਤੇ ਉਹਨਾਂ ਨੂੰ ਦਿਨ ਰਾਤ ਯਾਦ ਕਰਨ ਲੱਗ ਪਏ। ਜਦੋਂ ਰਾਜਾ ਫਤਿਹ ਚੰਦ ਮੈਣੀ ਅਤੇ ਰਾਣੀ ਦੀ ਇੱਛਾ ਤੀਵਰ ਹੋ ਗਈ ਤਾਂ ਸਤਿਗੁਰੂ ਜੀ ਖੇਡਦੇ ਖੇਡਦੇ ਉਹਨਾਂ ਦੇ ਘਰ ਆ ਗਏ। ਰਾਣੀ ਫਤਿਹ ਚੰਦ ਮੈਣੀ ਇਕਾਂਤ ਵਿੱਚ ਬੈਠ ਕੇ ਸਤਿਗੁਰਾਂ ਜੀ ਦੀ ਭਗਤੀ ਕਰ ਰਹੇ ਸਨ ਅਤੇ ਉਹਨਾਂ ਨੂੰ ਯਾਦ ਕਰ ਰਹੇ ਸਨ। ਸਤਿਗੁਰੂ ਜੀ ਹੌਲੀ ਕੁ ਦੇਣੇ ਆ ਕੇ ਉਹਨਾਂ ਦੀ ਗੋਦੀ ਵਿੱਚ ਬੈਠ ਗਏ ਅਤੇ ਮਾਂ ਜੀ ਮਾਂ ਜੀ ਕਹਿਣ ਲੱਗ ਪਏ।
ਜਦੋਂ ਰਾਣੀ ਫਤਿਹ ਚੰਦ ਮੈਣੀ ਨੇ ਆਪਣੀਆਂ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਹਨਾਂ ਦੀ ਪ੍ਰਸੰਨਤਾ ਦੀ ਕੋਈ ਹੱਦ ਨਾ ਰਹੀ। ਸਤਿਗੁਰੂ ਜੀ ਨੇ ਕਿਹਾ, ਮਾਂ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਪੁੱਤਰ ਪੈਦਾ ਹੋਵੇ। ਮੇਰੇ ਵਰਗਾ ਤਾਂ ਮੈਂ ਹੀ ਹਾਂ, ਇਸ ਲਈ ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝੋ। ਰਾਣੀ ਸਤਿਗੁਰਾਂ ਜੀ ਦੇ ਇਹ ਪਿਆਰੇ ਬਚਨ ਸੁਣ ਕੇ ਸਤਿਗੁਰਾਂ ਜੀ ਨੂੰ ਬਹੁਤ ਪਿਆਰ ਕਰਦੀ ਹੈ ਅਤੇ ਖੁਸ਼ੀ ਵਿੱਚ ਆ ਕੇ ਆਪਣੇ ਨੌਕਰ ਨੂੰ ਮਠਿਆਈ ਲਿਆਉਣ ਵਾਸਤੇ ਕਹਿੰਦੀ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ ਕਿ ਮਾਂ ਜੀ, ਅਸੀਂ ਖੇਡਦੇ ਖੇਡਦੇ ਤੁਹਾਡੇ ਘਰ ਆਏ ਹਾਂ ਅਤੇ ਸਾਨੂੰ ਬਹੁਤ ਭੁੱਖ ਲੱਗੀ ਹੋਈ ਹੈ। ਘਰ ਵਿੱਚ ਜੋ ਕੁਝ ਵੀ ਹੈ ਉਹ ਸਾਨੂੰ ਖਾਣ ਨੂੰ ਦੇ ਦਿਓ। ਮਾਤਾ ਮੈਣੀ ਜੀ ਸਤਿਗੁਰੂ ਦੀ ਇਹ ਗੱਲ ਮੰਨ ਕੇ ਸਤਿਗੁਰੂ ਜੀ ਅਤੇ ਉਹਨਾਂ ਦੇ ਬਾਲਕ ਦੋਸਤਾਂ ਨੂੰ ਛੋਲੇ ਦੀਆਂ ਘੁੰਗਣੀਆਂ ਖਾਣ ਨੂੰ ਦੇ ਦਿੰਦੀ ਹੈ, ਜੋ ਉਸ ਸਮੇਂ ਘਰ ਵਿੱਚ ਤਿਆਰ ਹੁੰਦੀਆਂ ਨੇ। ਸਤਿਗੁਰੂ ਜੀ ਦੂਜੇ ਤੀਜੇ ਦਿਨ ਮੈਣੀ ਦੇ ਘਰ ਜਾ ਕੇ ਖੇਡਦੇ ਹਨ ਅਤੇ ਉੱਥੇ ਬਗੀਚੇ ਵਿੱਚ ਛੋਟੇ-ਛੋਟੇ ਪੇੜ ਪੌਦੇ ਲਾਉਂਦੇ ਰਹਿੰਦੇ ਨੇ। ਰਾਜਾ ਫਤਿਹ ਚੰਦ ਮੈਣੀ ਆਪ ਜੀ ਦੇ ਸਤਿਕਾਰ ਵਿੱਚ ਇਹ ਘਰ ਆਪ ਜੀ ਨੂੰ ਅਰਪਣ ਕਰ ਦਿੰਦਾ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਮੈਣੀ ਸੰਗਤ ਦੇ ਨਾਮ ਤੇ ਪ੍ਰਸਿੱਧ ਹੈ ਅਤੇ ਹੁਣ ਤੱਕ ਸੰਗਤ ਨੂੰ ਛੋਲਿਆਂ ਦੀ ਘੁੰਗਣੀਆਂ ਦਾ ਪ੍ਰਸ਼ਾਦ ਛਕਾਇਆ ਜਾਂਦਾ ਹੈ। ਸਤਿਗੁਰੂ ਜੀ ਅਨੰਦਪੁਰ ਨੂੰ ਜਾਣ ਸਮੇਂ ਆਪਣੀ ਯਾਦ ਵਿੱਚ ਰਾਣੀ ਮੈਣੀ ਨੂੰ ਆਪਣੇ ਮੌਜੇ, ਆਪਣੀ ਤਸਵੀਰ ਅਤੇ ਇੱਕ ਕਟਾਰ ਦੇ ਕੇ ਗਏ ਸਨ, ਜੋ ਗੁਰਦੁਆਰਾ ਮੈਣੀ ਸੰਗਤ ਵਿੱਚ ਸੰਗਤਾਂ ਨੂੰ ਦਿਖਾਏ ਜਾਂਦੇ ਹਨ।